ਸਤਿ ਸ਼੍ਰੀ ਅਕਾਲ ਤੇ ਸਲਾਮ ਦੋਸਤੋ, ਮੈਂ ਅੱਜ ਤੁਹਾਡਾ ਹੋਸਟ ਅਤੇ ਤੁਹਾਡਾ ਦੋਸਤ Raavi Khan ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਸਿਰਨਾਮੇ। ਸੋ ਦੋਸਤੋ, ਅੱਜ ਗੱਲ ਕਰਾਂਗੇ ਹਿੰਦੀ ਸਿਨੇਮਾ ਜਗਤ ਦੇ ਚਮਕਦੇ ਹੋਏ ਸਿਤਾਰੇ ਐਕਟਰ ਮੁਕੁਲ ਦੇਵ ਹੋਣਾ ਬਾਰੇ। ਦੋਸਤੋ, ਮੁਕੁਲ ਦੇਵ ਹੋਣਾ ਦਾ ਅਸਲ ਨਾਮ ਮੁਕੁਲ ਦੇਵ ਕੌਸ਼ਲ ਸੀ ਅਤੇ ਇਹਨਾਂ ਦਾ ਜਨਮ ਸਤਾਰਾਂ ਸਤੰਬਰ ਉੱਨੀ ਸੌ ਸੱਤਰ ਨੂੰ ਨਵੀਂ ਦਿੱਲੀ ਵਿੱਚ ਹੋਇਆ। ਦੋਸਤੋ, ਜੇ ਗੱਲ ਕਰੀਏ ਮੁਕੁਲ ਦੇਵ ਹੁਣਾਂ ਦੇ ਫਿਲਮੀ ਸਫ਼ਰ ਬਾਰੇ ਤਾਂ ਉਹਨਾਂ ਨੇ ਪੰਜਾਬੀ, ਹਿੰਦੀ, ਮਲਿਆਲਮ, ਤਾਮਿਲ, ਬੰਗਾਲੀ ਅਤੇ ਕੰਨੜਾ ਫਿਲਮਾਂ ਵਿੱਚ ਵੱਖ-ਵੱਖ ਕਿਰਦਾਰ ਅਦਾ ਕੀਤੇ ਅਤੇ ਟੈਲੀਵਿਜ਼ਨ ਦੇ ਚਰਚਿਤ ਨਾਟਕਾਂ ਵਿੱਚ ਵੀ ਅਹਿਮ ਭੂਮਿਕਾ ਨਿਭਾਈ। ਦੋਸਤੋ, ਜੇ ਗੱਲ ਕਰੀਏ ਮੁਕੁਲ ਦੇਵ ਹੋਣਾ ਦੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਬਾਰੇ ਤਾਂ ਉੱਨੀ ਨਵੰਬਰ ਉੱਨੀ ਸੌ ਛਿਆਨਵੇਂ ਨੂੰ ਇਹਨਾਂ ਦੀ ਪਹਿਲੀ ਫਿਲਮ ਰਿਲੀਜ਼ ਹੋਈ ਦਸਤਕ, ਜਿਸ ਵਿੱਚ ਮੁਕੁਲ ਦੇਵ ਹੋਣਾ ਨਾਲ ਅਹਿਮ ਭੂਮਿਕਾ ਨਿਭਾਈ ਮਿਸ ਯੂਨੀਵਰਸ ਸੁਸ਼ਮਿਤਾ ਸੈਨ ਹੋਣਾ ਨੇ। ਦੋਸਤੋ, ਜੇਕਰ ਗੱਲ ਕਰੀਏ ਮੁਕੁਲ ਦੇਵ ਹੋਣਾ ਦੇ ਪਰਿਵਾਰ ਬਾਰੇ ਤਾਂ ਮੁਕੁਲ ਦੇਵ ਹੋਣਾ ਦੇ ਵੱਡੇ ਭਾਈ ਸਾਹਿਬ ਇੱਕ ਫਿਲਮ ਐਕਟਰ ਅਤੇ ਚਰਚਿਤ ਮਾਡਲ ਹਨ ਰਾਹੁਲ ਦੇਵ। ਦੋਸਤੋ, ਮੁਕੁਲ ਦੇਵ ਹੋਣਾ ਦੇ ਪਾਪਾ ਜੀ Shri Haridev Assistant Police Commissioner of New Delhi ਸਨ, ਜਿਨ੍ਹਾਂ ਦੀ ਵੀਹ ਸੌ ਉੱਨੀ ਵਿੱਚ ਅਚਾਨਕ ਮੌਤ ਹੋ ਗਈ। ਦੋਸਤੋ, ਜੇਕਰ ਗੱਲ ਕਰੀਏ ਮੁਕੁਲ ਦੇਵ ਹੋਣਾ ਦੇ ਵਿਆਹ ਦੀ ਤਾਂ ਉਹਨਾਂ ਦੀ ਪਤਨੀ ਦਾ ਨਾਮ ਸ਼ਿਲਪਾ ਦੇਵ ਹੈ। ਦੋਸਤੋ, ਜੇਕਰ ਗੱਲ ਕਰੀਏ ਬੱਚਿਆਂ ਦੀ ਤਾਂ ਮੁਕੁਲ ਦੇਵ ਹੋਣਾ ਦੇ ਇੱਕ ਹੀ ਬੇਟੀ ਹੈ, ਜਿਸ ਦਾ ਨਾਮ ਹੈ ਸੀਆ ਦੇਵ। ਸੋ ਦੋਸਤੋ, ਗੱਲ ਕਰੀਏ ਮੁਕੁਲ ਦੇਵ ਹੋਣਾ ਦੀਆਂ ਪੰਜਾਬੀ ਫਿਲਮਾਂ ਬਾਰੇ, ਜਿਨ੍ਹਾਂ ਵਿੱਚ ਉਹਨਾਂ ਨੇ ਕਈ ਅਹਿਮ ਕਿਰਦਾਰ ਨਿਭਾਏ। ਸੋ ਦੋਸਤੋ, ਇਹਨਾਂ ਫਿਲਮਾਂ ਵਿੱਚੋਂ ਕੁਝ ਚਰਚਿਤ ਫਿਲਮਾਂ ਜਿਨ੍ਹਾਂ ਵਿੱਚ ਅਹਿਮ ਅਦਾਕਾਰੀ ਨਿਭਾਈ ਮੁਕੁਲ ਦੇਵ ਹੋਣਾ ਨੇ, ਜੋਰਾਵਰ, ਸ਼ਰੀਕ, ਸ਼ਰੀਕ ਦੋ, ਇੱਕ ਸੰਧੂ ਹੁੰਦਾ ਸੀ, ਡਾਕਾ, ਜੋਰਾ, ਮੁੰਡਾ ਫਰੀਦਕੋਟੀਆ, ਸਾਕ, ਸਾਕਾ, ਬਾਜ, ਸਰਾਭਾ, ਉੱਚਾ ਪਿੰਡ, ਹੀਰੋ, ਬੁਰਰਾ, ਹੀਰ ਐਂਡ ਹੀਰੋ, ਪੈਸਾ ਯਾਰ ਇਨ ਪੰਗਾ।
ਸੋ ਦੋਸਤੋ, ਜੇਕਰ ਗੱਲ ਕਰੀਏ ਮੁਕੁਲ ਦੇਵ ਹੋਣਾ ਦੀਆਂ ਕੀਤੀਆਂ ਹੋਈਆਂ ਹਿੰਦੀ ਫਿਲਮਾਂ ਦੀ, ਤਾਂ ਹਿੰਦੀ ਫਿਲਮਾਂ ਦੀ ਲਿਸਟ ਬਹੁਤ ਲੰਬੀ ਆ, ਕਿਉਂਕਿ ਵੱਖ-ਵੱਖ ਕਿਰਦਾਰ ਬੜੇ ਵਧੀਆ ਸੁਚੱਜੇ ਢੰਗ ਨਾਲ ਨਿਭਾਏ ਨੇ ਇਹਨਾਂ ਫਿਲਮਾਂ ਵਿੱਚ ਮੁਕੁਲ ਦੇਵ ਹੋਣਾ ਨੇ। ਸੋ ਤੁਹਾਨੂੰ ਦੱਸਦੇ ਹਾਂ ਕਿਹਨਾਂ ਕਿਹਨਾਂ ਫਿਲਮਾਂ ਵਿੱਚ ਇਹਨਾਂ ਨੇ ਅਹਿਮ ਕਿਰਦਾਰ ਨਿਭਾਏ। ਸੋ ਦੋਸਤੋ, ਮੁਕੁਲ ਦੇਵ ਹੋਣਾ ਵੱਲੋਂ ਹਿੰਦੀ ਫਿਲਮਾਂ ਵਿੱਚ ਅਹਿਮ ਕਿਰਦਾਰਾਂ ਵਾਲੀਆਂ ਫਿਲਮਾਂ ਦੀ ਲਿਸਟ ਕੁਝ ਇਸ ਤਰ੍ਹਾਂ ਹੈ: ਦਸਤਕ, ਮੇਰੇ ਦੋ ਅਨਮੋਲ ਰਤਨ, ਦਾ ਫੋਰਟ, ਵਜੂਦ, ਕੋਹਰਾਮ, ਮੁਝੇ ਮੇਰੀ ਬੀਬੀ ਸੇ ਬਚਾਓ, ਇਤਫਾਕ, ਦੇ ਤਾਲੀ, ਏਕ ਨਿਰੰਜਨ, ਜੁੜਵਾ ਨੰਬਰ ਵਨ, ਯਮਲਾ ਪਗਲਾ ਦੀਵਾਨਾ, ਸਨ ਆਫ ਸਰਦਾਰ, ਯਮਲਾ ਪਗਲਾ ਦੀਵਾਨਾ ਟੂ, ਵਾਰ ਛੋੜੋ ਨਾ ਯਾਰ, ਜੈ ਹੋ, ਤੇਰੀ ਭਾਬੀ ਹੈ ਪਗਲੇ, ਭਈਆ ਜੀ ਸੁਪਰ ਹਿੱਟ। ਸੋ ਹੋਰ ਅਨੇਕਾਂ ਕਿਰਦਾਰ ਨਿਭਾਏ ਗਏ ਨੇ ਮੁਕੁਲ ਦੇਵ ਹੋਣਾ ਵੱਲੋਂ ਵੱਖ-ਵੱਖ ਫਿਲਮਾਂ ਵਿੱਚ। ਸੋ ਦੋਸਤੋ, ਪੰਜਾਬੀ ਅਤੇ ਹਿੰਦੀ ਫਿਲਮਾਂ ਵਾਂਗ ਸਾਊਥ ਦੀਆਂ ਫਿਲਮਾਂ ਵਿੱਚ ਵੀ ਮੁਕੁਲ ਦੇਵ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਅਨੇਕਾਂ ਕਿਰਦਾਰ, ਸ਼ਾਨਦਾਰ ਕਿਰਦਾਰ ਨਿਭਾਏ ਸਾਊਥ ਦੀਆਂ ਫਿਲਮਾਂ ਵਿੱਚ ਮੁਕੁਲ ਦੇਵ ਹੋਣਾ ਨੇ, ਜਿਹੜੇ ਹਮੇਸ਼ਾ ਯਾਦ ਰਹਿਣਗੇ। ਫਿਲਮਾਂ ਦੇ ਨਾਲ ਨਾਲ ਮੁਕੁਲ ਦੇਵ ਹੋਣਾ ਨੇ ਨਾਟਕਾਂ ਵਿੱਚ, ਟੈਲੀਵਿਜ਼ਨ ਤੇ ਵੀ ਬਹੁਤ ਕੰਮ ਕੀਤਾ। ਸੋ ਉਹਨਾਂ ਦੀ ਲਿਸਟ ਕੁਝ ਇਸ ਤਰ੍ਹਾਂ ਹੈ। ਸੋ ਦੋਸਤੋ, ਮੁਕੁਲ ਦੇਵ ਹੋਣਾ ਵੱਲੋਂ ਟੈਲੀਵਿਜ਼ਨ ਤੇ ਕੀਤੇ ਨਾਟਕਾਂ ਦੀ ਲਿਸਟ ਕੁਝ ਇਸ ਤਰ੍ਹਾਂ ਹੈ: ਪਿਆਰ ਜ਼ਿੰਦਗੀ ਹੈ, ਸਰਫਰੋਸ਼, ਬੈਟਲ ਆਫ ਸਾਰਾਗਾਹੀ, ਘਰਵਾਲੀ ਉੱਪਰ ਵਾਲੀ, ਸਟੇਟ ਆਫ ਸੀਜ਼, ਕੋਈ ਹੈ, ਕੁਮਕੁਮ, ਕਹਾਣੀ ਘਰ ਘਰ ਕੀ, ਕਿਆ ਹਾਦਸਾ ਕਿਆ ਹਕੀਕਤ, ਮਾਊਥ ਫੁੱਲ ਆਫ ਸਕਾਈ, ਕਸ਼ਿਸ਼, ਕਹੀਂ ਦੀਆ ਜਲੇ ਕਹੀਂ ਜੀਆ, ਯੇ ਦਿਲ ਚਾਹੇ ਮੋਰ, ਏਕ ਸੇ ਬੜ੍ਹਕਰ ਏਕ ਔਰ ਕੁਟੁੰਬ। ਹੋਰ ਅਨੇਕਾਂ ਨਾਟਕ ਜਿਨ੍ਹਾਂ ਵਿੱਚ ਕਿਰਦਾਰ ਕੀਤਾ ਇਹਨਾਂ ਨੇ। ਦੋਸਤੋ, ਜੇਕਰ ਆਪਾਂ ਮੁਕੁਲ ਦੇਵ ਹੋਣਾ ਦੀ ਸਾਰੀ ਜ਼ਿੰਦਗੀ ਤੇ ਝਾਤ ਮਾਰੀਏ ਤਾਂ ਹੁਣ ਤੱਕ ਦੀ ਇਹਨਾਂ ਦੀ ਜ਼ਿੰਦਗੀ ਬੜੀ ਸਫਲ ਅਤੇ ਕਾਮਯਾਬ ਰਹੀ ਆ। ਸੋ ਦੋਸਤੋ, ਸਿਆਣੇ ਬਜ਼ੁਰਗਾਂ ਦਾ ਕਹਿਣਾ ਕਿ ਜਿਹੜਾ ਸੂਰਜ ਅੱਜ ਸਵੇਰੇ ਚੜ੍ਹਿਆ, ਸ਼ਾਮਾਂ ਨੂੰ ਉਸ ਸੂਰਜ ਨੇ ਢਲ ਹੀ ਜਾਣਾ। ਸੋ ਤੇਈ ਮਈ ਦੋ ਹਜ਼ਾਰ ਪੱਚੀ ਨੂੰ ਮੁਕੁਲ ਦੇਵ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਿਆ। ਸੋ Khan Saab Entertainment ਇਸ ਮਹਾਨ ਕਲਾਕਾਰ ਨੂੰ ਸਲਾਮ ਪੇਸ਼ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੁਕੁਲ ਦੇਵ ਹੋਣਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।